ਇਹ ਮਿੱਤਰੋ ਜਾਮ ਲੱਗ ਗਿਆ ਸੀ ਤੇ ਬਾਈ ਆਇਆ ਟਰੈਕਟਰ ਲੈ ਕੇ, ਇਹ ਕਰੂ ਜਾਮ ਵਾਲਾ।
ਇਹ ਇੰਜਣ ਹੀ ਬਹੁਤ ਵੱਡਾ ਪਿਆ ਪਿੱਛੇ ਗੱਡੀ 'ਚ।
ਇੰਜਣ ਦਾ ਨਹੀਂ ਉਹ ਆ ਯਾਰ, ਇਹਦਾ ਆਪਾਂ ਢੋਲ ਜਾ ਪਿਆ ਪਿੱਛੇ ਦਾ ਇਹਦੇ।
ਆਲਸੀ ਮਰਨ ਦੇ ਦੋਸ਼ ਨਹੀਂ ਆ।
ਚੱਲ ਬਾਈ, ਆਰਾਮ ਦੇ ਆਰਾਮ ਦੇ ਆਰਾਮ ਦੇ। ਚੱਲ ਚੱਲ, ਸੰਗਲ ਟਾਈਟ ਕਰ ਲਈ ਯਾਰ ਆ ਪਹਿਲਾਂ। ਅੜ ਜੂ ਅੜ ਜੂ ਯਾਰ। ਝੂਟਾ ਨਾ ਮਾਰ, ਝੂਟਾ ਨਾ ਮਾਰ, ਝੂਟਾ ਨਾ ਮਾਰ, ਟਾਈਟ ਕਰਕੇ ਜਾਣ ਦੇ। ਉਹ ਸਟੀਅਰਿੰਗ ਸਾਂਭਲਾ ਤੂੰ। ਆਹ ਅੜ ਗਿਆ ਸੀ ਮਿੱਤਰੋ, ਕਿਹੜਾ ਚਗੁੱਲਾ ਜਿਹਾ ਹੁਣ ਕੱਢਿਆ ਗਿਆ ਆ। ਪਤਾ ਨਹੀਂ ਪਤੌਰਾ ਕੀ ਲੱਦੀ ਫਿਰਦਾ, ਪਤਾ ਨਹੀਂ ਲੋਹਾ ਇਹ ਜਾਂ ਇਹਨਾਂ ਕੋਲ। ਬੰਦ ਸੀ ਸਾਰੇ।
ਸਾਰਿਆਂ ਨੂੰ ਪਤਾ ਲੱਗ ਨਹੀਂ ਕਿਆ ਕਰਨਾ।
ਉਹ ਬੱਤ ਹੋਏ ਸੀ ਭਾਵੇਂ ਜਾਮ ਬੜਾ ਵੱਡਾ ਲਵਾਤਾ, ਕਿਸੇ ਨੇ ਐਮਰਜੈਂਸੀ ਜਾਣਾ ਹੋਵੇ ਖਤਮ ਆ ਕੰਮ। ਸਾਡੇ ਵਾਲੀ ਗੱਡੀ ਪਿੱਛੇ ਮਿੱਤਰੋ ਆ ਤੋੜਤਾ ਤੇ ਹੁਣ ਲਿਆਉਣੇ ਆ ਉਧਰੋਂ ਗੱਡੀਆਂ ਸਾਡੇ ਵਾਲੀਆਂ ਕੱਢ ਕੇ। ਇਹ ਮਿੱਤਰੋ ਹੁਣ ਹੋ ਗਏ ਵਿਹਲੇ। ਕਿਉਂ ਗੁਰਜੰਟ?
ਸਹੀ ਹੈ ਬਾਈ, ਸਹੀ ਹੈ, ਹੁਣ ਉਹ ਵਿਹਲੇ ਸੀ।
ਰਗਿਆ ਗੁਰਜੰਟ ਰਾਮਗੜੀਆ ਹੁਣ ਉਹ ਸੁੱਟਿਆ ਖੜਾ ਇੱਥੋਂ ਭੈਣ।
ਠੀਕ ਆ ਜਨਾਬ, ਧੰਨਵਾਦ।
ਆ ਖੜਾ ਵੀ ਟਰੱਕ ਵਾਲਾ ਮਿੱਤਰੋ, ਕਹਿੰਦੇ ਹੁਣ ਲਵਾ ਕੇ ਸਾਈਡ ਤੇ, ਹੁਣ ਚੰਡੀਗੜ੍ਹ ਚੋਂ ਬਾਹਰ ਨਿਕਲੇ ਆ ਪੂਰਨ ਤੌਰ ਤੇ। ਤੇ ਆਹ ਖੜਾ ਉਹ ਟਰੱਕ ਮਿੱਤਰੋ, ਉਹ ਪਤਾ ਨਹੀਂ ਕਿਹੜੀ ਢੋਲੀ ਜਿਹੀ ਲੱਦੀ ਫਿਰਦਾ ਵਿੱਚ।